ਸਿੰਘ ਨਾਂ ਆ।
ਜੀ।
ਸੋਤਾ ਪੰਜਾਬੀਪੁਰਾ ਰਹਿੰਦੇ ਆ।
ਠੀਕ ਹੈ ਜੀ।
ਹਾਂਜੀ, ਯੂਪੀ ਯੂਪੀ 'ਚ ਰਹਿੰਦੇ, ਨਾਲ ਜ਼ਿਲ੍ਹਾ ਸੀਤਾਪੁਰ ਹੈ।
ਓਕੇ, ਤੁਹਾਨੂੰ ਨਾ ਅਸੀਂ ਸਰਵਿਸ ਪੈਕ ਦਿੱਤਾ ਸੀ, ਬੋਡੀ ਸਰਵਿਸ ਪੰਜ ਜੂਸ।
ਹਾਂਜੀ। ਹਾਂਜੀ।
ਤੁਹਾਨੂੰ ਵਰਤਣ ਤੋਂ ਪਹਿਲਾਂ ਕੀ ਕੀ ਦਿੱਕਤਾਂ ਸੀ?
ਭਾਅ ਜੀ, ਸਾਨੂੰ ਸ਼ੂਗਰ ਜ਼ਿਆਦਾ ਸੀ।
ਠੀਕ ਹੈ।
ਬੀ ਪੀ ਸੀਗਾ।
ਜੀ।
ਹਾਂਜੀ, ਸਾਹ ਚੜ੍ਹਦਾ ਸੀ।
ਠੀਕ ਹੈ।
ਹਾਂਜੀ।
ਇਹ ਸ਼ੂਗਰ ਕਿੰਨੇ ਚਿਰ ਤੋਂ ਸੀ ਤੁਹਾਨੂੰ?
ਸ਼ੂਗਰ ਭਾਅ ਜੀ ਛੇ ਮਹੀਨਿਆਂ ਤੋਂ ਪਤਾ ਲੱਗਾ ਸੀ।
ਛੇ ਮਹੀਨੇ ਜਾਣੀ ਕਿ ਪਤਾ ਲੱਗੇ। ਤੁਹਾਡੇ ਕਹਿੰਦੇ ਕੋਈ ਜ਼ਖਮ ਹੋਇਆ ਸੀ, ਉਹ ਰਾਜੀ ਨਹੀਂ ਹੋ ਰਿਹਾ ਸੀ।
ਹਾਂਜੀ ਹਾਂਜੀ ਹਾਂਜੀ।
ਫਿਰ ਤੁਹਾਨੂੰ ਪਤਾ ਲੱਗਿਆ ਕਿ ਸ਼ੂਗਰ ਹੈ।
ਹਾਂਜੀ।
ਕਿੰਨੀ ਸ਼ੂਗਰ ਰਹਿੰਦੀ ਸੀ ਤੁਹਾਡੀ?
ਦੋ ਸੌ ਸੱਠ ਹੋਏਗੀ।
ਦੋ ਸੌ ਸੱਠ।
ਹਾਂਜੀ।
ਤੇ ਹੁਣ ਖਾ ਪੀ ਕੇ ਕਿੰਨੀ ਆ ਰਹੀ ਹੈ?
ਇੱਕ ਸੌ ਤੀਹ ਹੈ।
ਇੱਕ ਸੌ ਤੀਹ ਆ ਰਹੀ ਹੈ ਖਾ ਪੀ ਕੇ।
ਹਾਂਜੀ।
ਤੇ ਤੁਹਾਡਾ ਜਿਵੇਂ ਤੁਸੀਂ ਇੱਕ ਪੇਟ ਬਾਰੇ ਕੋਈ ਦੱਸ ਰਹੇ ਸੀ।
ਹਾਂਜੀ, ਪੇਟ ਸਾਡਾ ਬਹੁਤ ਕਰੜਾ ਰਹਿੰਦਾ ਸੀ।
ਹਾਂਜੀ।
ਹੁਣ ਮਤਲਬ ਇਹ ਨਰਮ ਹੈ।
ਤੇ ਇੱਕ ਜਿਵੇਂ ਤੁਸੀਂ ਕਹਿੰਦੇ ਸੀ ਸਾਹ ਵਗੈਰਾ ਚੜ੍ਹਦਾ,
ਹਾਂਜੀ ਹਾਂਜੀ, ਸਾਹ ਚੜ੍ਹਦਾ ਸੀਗਾ, ਉਹ ਵੀ ਠੀਕ ਹੈ ਹੁਣ।
ਉਹ ਵੀ ਠੀਕ ਹੈਗਾ।
ਹਾਂਜੀ।
ਤੇ ਹੁਣ ਜਿਵੇਂ ਅ, ਤੁਹਾਨੂੰ ਕਿਵੇਂ ਮਹਿਸੂਸ ਹੋ ਰਿਹਾ?
ਸਾਨੂੰ ਹਲਕਾਪਨ ਮਹਿਸੂਸ ਹੋ ਰਿਹਾ।
ਓਕੇ, ਇਹ ਬੋਡੀ ਸਰਵਿਸ ਦਾ ਪੈਕ ਤੁਹਾਨੂੰ ਸੌ ਦਿਨ ਦਾ ਜਿਵੇਂ ਆਪਾਂ ਕੋਰਸ ਦੱਸਿਆ ਸੀ, ਤੁਸੀਂ ਕਿੰਨੇ ਪੰਜਾਹ ਦਿਨ ਵਰਤਿਆ ਜੀ?
ਹਾਂਜੀ ਹਾਂਜੀ, ਪੰਜਾਹ ਦਿਨ ਵਰਤਿਆ।
ਓਕੇ, ਪੰਜਾਹ ਦਿਨ ਵਰਤਿਆ ਔਰ ਬਾਕੀ ਤੁਸੀਂ ਦੂਸਰਾ ਹੁਣ ਸਟਾਰਟ ਕੀਤਾ, ਸੌ ਦਿਨ ਦਾ ਕੋਰਸ ਜਿਹੜਾ ਪੂਰਾ ਹੋ ਜਾਵੇ।
ਹਾਂਜੀ। ਹਾਂਜੀ ਹਾਂਜੀ।
ਤੇ ਜਿਵੇਂ ਹੁਣ ਤੁਹਾਨੂੰ ਇਹ ਤੁਹਾਡੀ ਵੀਡੀਓ ਕਈ ਤੁਹਾਡੇ ਦੇਖਣਗੇ ਪਰਿਵਾਰ, ਤਾਂ ਜਿਹੜੇ ਵੀਡੀਓ ਸੁਣਨਗੇ ਤੁਹਾਡੀ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ। ਉਹਨਾਂ ਨੂੰ ਇਹੋ ਹੀ ਆਖੂੰਗਾ ਵੀ ਜਿਹਦਾ ਕੋਈ ਮੁਸ਼ਕਿਲ ਹੋਵੇ ਅਤੇ ਬਾਡੀ ਸਰਵਿਸ ਮਤਲਬ ਲੈਣ।
ਜੀ। ਜਾਣੀ ਕਿ ਸਾਨੂੰ ਬੋਡੀ ਸਰਵਿਸ ਵਰਤਣਾ ਚਾਹੀਦਾ।
ਹਾਂਜੀ।
ਓਕੇ ਜੀ।